ਹੈਲੋ ਕਾਕਾ ਜੀ, good morning. Hello baby, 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 good morning, good morning, good morning. Hello, ਉੱਠੋ। ਓ ਹੈਲੋ, ਉੱਠਣਾ ਨਹੀਂ ਕਾਕੇ? ਛੁੱਟੀ ਏ, ਘੁੰਮਣਾ ਫਿਰਨਾ ਨਹੀਂ? ਨਹੀਂ? ਹਾਂਜੀ, ਦੇਖੋ ਅੱਖਾਂ ਕਿਵੇਂ ਪੱਟਦੀ, ਫੁੱਲ ਨੀਂਦ ਚ ਹੈ, ਫੁੱਲ ਨੀਂਦ ਚ। ਤੇ ਹੁਣ ਟਾਈਮ ਹੋ ਚੁੱਕਾ ਲਗਭਗ ਸਾਢੇ ਗਿਆਰਾਂ ਤੇ ਆਪਣੇ ਤੁਹਾਨੂੰ ਪਤਾ ਵੀ ਪਿਛਲੇ ਵਲੋਗ 'ਚ ਮੈਂ ਦੱਸਿਆ ਸੀ ਵੀ ਤਿਆਰੀ ਹੋ ਰਹੀ ਹੈ ਛੋਲੇ ਭਟੂਰਿਆਂ ਦੀ, ਤੇ ਹੁਣ ਛੋਲੇ ਭਟੂਰੇ ਅੱਜ ਬਣਨਗੇ। ਤੇ ਛੋਲੇ ਭਟੂਰਿਆਂ ਦੀ ਹੁਣ ਆਪਾਂ ਇਹ ਜਿਹੜਾ ਵਲੋਗ ਹੈ ਛੋਲੇ ਭਟੂਰਿਆਂ ਵਾਲਾ ਹੀ ਹੈ, ਬਸ ਇਸ ਤੋਂ ਬਾਅਦ ਆਪਾਂ ਤੁਹਾਨੂੰ ਛੋਲੇ ਭਟੂਰਿਆਂ ਵੱਲ ਲੈ ਜਾਂਦੇ ਹਾਂ। ਪਰ ਫਿਲਹਾਲ ਪਹਿਲਾਂ ਕੁਝ ਗੱਲਾਂ ਦੱਸ ਦਈਏ ਫਟਾਫਟ। ਬਈ ਗੱਲ ਇੱਦਾਂ ਹੋ ਗਈ ਵੀ ਛੋਲੇ ਭਟੂਰੇ ਤੇ ਬਣਾਉਣੇ ਸੀ ਸਵੇਰੇ, ਪਰ ਇਹਨਾਂ ਨੇ ਸਾਨੂੰ ਪਹਿਲਾਂ ਪਰੌਂਠੇ ਖਵਾ ਕੇ ਰਜਾ ਤਾ, ਹੁਣ ਭੁੱਖ ਮਰ ਗਈ। ਹੁਣ ਅਸੀਂ ਕਹਿੰਦੇ ਇਹਨਾਂ ਨੂੰ ਆਰਾਮ ਨਾਲ ਤਸੱਲੀ ਨਾਲ ਬਣਾਇਓ ਛੋਲੇ ਭਟੂਰੇ ਤੇ ਆਪਾਂ ਆਰਾਮ ਨਾਲ ਖਾਵਾਂਗੇ, ਠੀਕ ਹੈ। ਤੇ ਤੇ ਬਾਕੀ ਸਾਡੇ ਨੰਨੂ ਨੇ ਬਹੁਤ ਜ਼ਿਆਦਾ ਜਿੱਦ ਕੀਤੀ ਹੋਈ ਹੈ। ਇਹ ਕਹਿੰਦੀ ਮੈਨੂੰ ਕੀ ਦਿਓ ਬਣਾ ਕੇ? ਚਾਵਲ। ਇਹ ਕਹਿੰਦੀ ਮੈਨੂੰ ਚਾਵਲ ਬਣਾ ਕੇ ਦਿਓ, ਮੈਂ ਚਾਵਲ ਖਾਣੇ ਨੇ। ਦੇਖ ਲਓ ਬਾਬੂ, ਛੋਲੇ ਭਟੂਰੇ ਬਣਨ ਲੱਗੇ, ਬਸ ਘੰਟੇ ਕੁ ਦੀ ਗੱਲ ਹੈ, ਛੋਲੇ ਭਟੂਰੇ ਵੀ ਤਿਆਰ ਹੋ ਜਾਣੇ ਨੇ।
ਨਹੀਂ, ਮੈਂ ਚਾਵਲ ਖਾਣੇ ਨੇ।
ਚੱਲ ਚਾਵਲ ਤੈਨੂੰ ਮੰਗਾ ਦਿੰਦੇ ਆ ਕਿਧਰੋਂ, ਠੀਕ ਹੈ। ਆਹੋ, ਤੇ ਮੰਮੀ ਤੁਹਾਨੂੰ ਪਤਾ ਵੀ ਯਾਤਰਾ ਤੇ ਗਏ ਹੋਏ ਨੇ ਹਰਿਆਣੇ, ਤੇ ਸੰਗਤ ਗਈ ਸੀਗੀ, ਤੁਹਾਨੂੰ ਪਿਛਲੇ ਵਲੋਗ 'ਚ ਦੱਸਿਆ ਸੀ। ਤੇ ਬਾਕੀ ਹੁਣ ਇਸ ਵਲੋਗ ਨੂੰ ਆਪਾਂ ਕਰਦੇ ਹਾਂ ਕੰਟੀਨਿਊ ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਛੋਲੇ ਭਟੂਰਿਆਂ ਵੱਲ। ਹੁਣ ਛੋਲੇ ਭਟੂਰੇ ਹੱਲੇ ਵੀ ਵੇਟਿੰਗ ਦੇ ਵਿੱਚ ਨੇ ਤੇ ਆਪਾਂ ਇਹ ਕਿਤਾਬ ਪੜ੍ਹਨ ਲੱਗ ਗਏ ਸੀ, ਤੇ ਕਿਉਂਕਿ ਥੋੜ੍ਹਾ ਜਿਹਾ ਮਨਪ੍ਰੀਤ ਨੇ ਰੈਸਟ ਕਰਨਾ ਸੀ, ਤਾਂ ਕਰਕੇ ਥੋੜ੍ਹੀ ਥਕਾਵਟ ਹੋ ਗਈ ਸੀ ਵਿਚਾਰੀ ਨੂੰ, ਐਚ ਵੀ ਲੱਗੀ ਸੀ, ਤਾਂ ਕਰਕੇ ਤਬੀਅਤ ਖਰਾਬ ਹੋ ਗਈ ਹੈ। ਤੇ ਤਾਂ ਕਰਕੇ ਹੁਣ ਇਹ ਹੱਲੇ ਕਹਿੰਦੀ ਮੈਂ ਥੋੜ੍ਹੀ ਰੁਕ ਕੇ ਆਪਾਂ ਸਟਾਰਟ ਕਰਦੇ ਹਾਂ। ਤੇ ਚਲੋ ਜਦ ਤੱਕ ਆਪਾਂ ਸਮਾਨ ਸਮੂਨ ਲਿਆਵਾਂਗੇ ਹੈ ਨਾ ਜਿਹੜਾ ਲਿਆਉਣ ਵਾਲਾ। ਤੇ ਫਿਲਹਾਲ ਤਾਂ ਵੇਟਿੰਗ 'ਚ ਹੀ ਆ ਛੋਲੇ ਭਟੂਰੇ, ਹੁਣ ਡੇਢ ਤਾਂ ਵੱਜ ਚੁੱਕਾ ਤੇ ਹੋਰ ਪਤਾ ਨਹੀਂ ਕਿੰਨੇ ਕੁ ਚਿਰ ਵਜੇ, ਮੈਨੂੰ ਲੱਗਦਾ ਸ਼ਾਮੀ ਚਾਰ ਪੰਜ ਵਜੇ ਮਿਲਣੇ ਨੇ। ਉਹ ਤੋਂ ਬਾਅਦ ਉਹ ਖਾ ਲੈਣੇ ਨੇ ਤੇ ਖਾ ਕੇ ਤੇ ਫਿਰ ਮੁੜ ਕੇ ਰਾਤ ਦਾ ਕੋਈ ਖਾਧਾ ਨਹੀਂ ਜਾਣਾ।
ਅਸੀਂ ਵੀ ਇਹੀ ਸੋਚਦੇ
ਇਹ ਦਿਮਾਗ ਕੁੜੀਆਂ ਦਾ, ਜਿਹੜੀਆਂ ਔਰਤਾਂ ਹੁੰਦੀਆਂ ਉਹਨਾਂ ਦਾ ਦਿਮਾਗ ਬਹੁਤ ਹੁੰਦਾ। I can understand.
Mummy ਵਾਲੇ ਥੋੜੇ ਜਿਹੇ ਗੁਣ ਆ ਗਏ
ਤੁਹਾਡੇ 'ਚ।
ਹੋਰ।
ਤੇ ਆਹ ਕਿਤਾਬ ਪੜ੍ਹ ਰਿਹਾ ਯਾਰ, ਇੰਨਾ ਇਮੋਸ਼ਨਲ ਕਰ ਦਿੰਦੀ ਕਿਤਾਬ, ਵਿੱਚੇ ਹੀ ਲੂੰ ਕੰਡੇ ਖੜੇ ਕਰ ਦਿੰਦੀ ਹੈ, ਵਿੱਚੇ ਹਾਸਾ ਵੀ ਆਉਂਦਾ ਯਾਰ। ਮਤਲਬ ਇੱਕ ਆਪਾਂ ਜਿੱਦਾਂ ਫਿਲਮ ਦੇਖ ਰਹੇ ਹੁੰਦੇ ਆ ਨਾ, ਇੱਕ ਫਿਲਮ ਦੇਖ ਰਹੇ ਹੁੰਦੇ ਆ, ਉੱਦਾਂ ਯਾਨੀ ਕਿ ਕਿਤਾਬ ਦਾ ਸਿਸਟਮ ਹੁੰਦਾ ਜਦੋਂ ਆਪਾਂ ਕਿਤਾਬ ਪੜ੍ਹਦੇ ਆ।
ਉਹ ਕਵਿਤਾ ਸੁਣਾਓ ਹੁਣ। ਜਿਹੜੀ ਹੁਣ ਤੁਸੀਂ ਮੈਨੂੰ ਕਵਿਤਾ ਸੁਣਾਈ ਸੀ, ਉਹ ਸੁਣਾਓ ਇੱਕ ਥੋੜੀ ਜਿਹੀ।
ਕਿਹੜੀ ਵਾਲੀ?
ਉਹੀ ਵਾਲੀ।
ਮਾਂ ਵਾਲੀ।
ਮਾਂ ਵਾਲੀ ਕਵਿਤਾ ਚਲੋ ਸੁਣਾ ਦਿੰਦਾ ਮੈਂ, ਪਰ ਆਪਣਾ ਕੋਈ
ਪਹਿਲਾਂ ਉਹ ਬੰਦ ਕਰ ਲਓ, ਵਿੱਚ ਨਾ ਆਵਾਜ਼ ਆਉਂਦੀ ਹੋਵੇ।
ਪਰ ਇਹ ਹੈ ਕਿ ਆਪਾਂ ਨੂੰ ਇਹਦੇ ਪੈਸੇ ਨਹੀਂ ਮਿਲ ਰਹੇ ਤੇ ਆਪਾਂ ਫ੍ਰੀ ਦੇ ਵਿੱਚ ਕਿਤਾਬ ਦਾ ਉਹ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ ਵੀ ਇਹ ਤੁਸੀਂ ਕਿਤਾਬ ਜ਼ਰੂਰ ਲਿਆ ਕੇ ਪੜ੍ਹੋ। ਮੈਂ ਕੁਛ ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਸੁਣਾਊਂਗਾ ਕਿਉਂਕਿ ਜ਼ਿਆਦਾ ਸੁਣਾਉਣ ਨਾਲ ਫਿਰ ਕਾਪੀਰਾਈਟ ਵੀ ਆ ਸਕਦਾ। ਮਾਂ ਬਾਰੇ ਇੱਕ ਕਵਿਤਾ ਉਹ ਮੈਂ ਤੁਹਾਨੂੰ ਸੁਣਾ ਦਿੰਦਾ ਵੀ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਨਾ, ਉਹ ਉਹ ਉਹਦੇ ਵਿੱਚ ਭਿੱਜ ਕੇ ਅਤੇ ਜਿਹੜਾ ਉਹਦਾ ਪੁੱਤਰ ਹੈ ਜਾਂ ਉਹਦੀ ਧੀ ਹੈ, ਉਹ ਆਪਣੀ ਮਾਂ ਬਾਰੇ ਉਹਦੇ ਜਿਹੜੇ ਵਿਚਾਰ ਨੇ ਹੈ ਨਾ, ਵੀ ਮੇਰੀ ਮਾਂ ਵੀ ਕਿਸੇ ਦੀ ਧੀ ਸੀ ਅਤੇ ਕਿਸੇ ਦੀ ਘਰ ਦੀ ਸੋਨ ਪਰੀ ਸੀ, ਫਿਰ ਬਣੀ ਉਹ ਭੈਣ ਵੀਰ ਦੀ, ਖੇਡ ਕਿੱਕਲੀ ਕਲੀਰ ਦੀ, ਬਾਬਲ ਦੀ ਤਾਂ ਉਹ ਪੱਗ ਸੀ, ਬਸ ਉਹੀਓ ਉਹਦਾ ਰੱਬ ਸੀ, ਫਿਰ ਵਿਆਹੀ ਚਾਵਾਂ ਨਾਲ ਅਤੇ ਮੁੱਕੀ ਘਰ ਨੂੰ ਸੰਭਾਲਦੀ, ਸੂਟ ਪੇਕਿਆਂ ਦਾ ਆ ਗਿਆ ਅਤੇ ਸਭ ਨੂੰ ਰਵਾ ਗਿਆ, ਇੱਕ ਯੁੱਗ ਨੂੰ ਮੁਕਾ ਗਿਆ। ਬਹੁਤ ਖਤਰਨਾਕ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਸੁਣਾ ਦਿੰਦਾ, ਛੋਲੇ ਭਟੂਰੇ ਤੇ ਚਲੋ ਵੇਟਿੰਗ ਦੇ ਵਿੱਚ ਨੇ ਹਲੇ, ਬਸ ਥੋੜ੍ਹੀ ਦੇਰ 'ਚ ਹੀ ਆਪਾਂ ਸ਼ੁਰੂ ਕਰ ਦੇਣਾ। ਆਹ ਜਿਹੜਾ ਅਗਲਾ ਹੁਣ ਜਿਹੜਾ ਸੈਗਮੈਂਟ ਹੋਇਆ, ਅਗਲਾ ਜਿਹੜਾ ਸੀਨ ਹੋਏਗਾ ਉਹ ਛੋਲੇ ਭਟੂਰਿਆਂ ਦਾ ਹੀ ਸ਼ੁਰੂਆਤ ਹੋਏਗੀ, ਆਪਾਂ ਬਣਾਉਣ ਦੀ ਸ਼ੁਰੂਆਤ ਕਰਨੀ ਹੈ। ਅਤੇ ਫਿਲਹਾਲ ਮੈਂ ਤੁਹਾਨੂੰ ਇੱਕ ਚੀਜ਼ ਸੁਣਾ ਦਿੰਦਾ, ਦੱਸ ਦਿੰਦਾ, ਮਤਲਬ ਉਹਦੇ 'ਚ ਲਿਖਿਆ ਵੀ ਵੀ ਬੱਚਾ ਜਦੋਂ ਬਾਹਰ ਖੇਡ ਖੂਡ ਕੇ ਥੱਕ ਥੁੱਕ ਕੇ ਆ ਜਾਂਦਾ ਹੈ ਨਾ, ਅਤੇ ਉਹ ਮਤਲਬ ਉਹ ਚੀਜ਼ ਇੰਨੀ ਜ਼ਿਆਦਾ ਮੈਨੂੰ ਉਹ ਟੱਚ ਕੀਤੀ ਨਾ ਵੀ ਵੀ ਹੈ ਨਾ, ਬੱਚੇ ਨੂੰ ਮਾਂ ਤੋਂ ਇਲਾਵਾ ਦੁਨੀਆ ਦੇ ਵਿੱਚ ਕੋਈ ਵੀ ਇੱਦਾਂ ਇੰਨਾ ਜ਼ਿਆਦਾ ਮੋਹ, ਇੰਨਾ ਜ਼ਿਆਦਾ ਨਿੱਘ, ਇੰਨਾ ਜ਼ਿਆਦਾ ਪਿਆਰ ਨਹੀਂ ਕੋਈ ਕਰ ਸਕਦਾ ਹੈ ਨਾ। ਅਤੇ ਉਹ ਭੱਜਾ ਭੱਜਾ ਬੱਚਾ ਜਦੋਂ ਖੇਡ ਖੂਡ ਕੇ ਆਉਂਦਾ ਅਤੇ ਆਪਣੀ ਮਾਂ ਦੀ ਗੋਦੀ 'ਚ ਲੇਟ ਜਾਂਦਾ ਅਤੇ ਫਿਰ ਮਾਂ ਜਿਹੜੀ ਉਹਦੀ ਚੁੰਨੀ ਦੇ ਲੜ ਦੇ ਨਾਲ ਇੱਕ ਗੁੜ ਦੀ ਨਾ ਪੇਲੀ ਬੰਨੀ ਹੁੰਦੀ ਹੈ ਅਤੇ ਉਹ ਗੁੜ ਦੀ ਪੇਲੀ ਉਹਨੂੰ ਤੋੜ ਕੇ ਉਹਦੇ ਮੂੰਹ 'ਚ ਪਾ ਦਿੰਦੀ ਹੈ ਅਤੇ ਉਹਦਾ ਮੂੰਹ ਮਿਠਾਸ ਨਾਲ ਭਰ ਜਾਂਦਾ ਅਤੇ ਉਹ ਫਿਰ ਉਸ ਚੀਜ਼ ਨੂੰ ਯਾਦ ਕਰਦਾ ਹੈ ਨਾ। ਉਹ ਇੱਦਾਂ ਦੀ ਯਾਨੀ ਕਿ ਗੱਲਬਾਤ ਆ, ਬਹੁਤ ਜ਼ਿਆਦਾ ਯਾਨੀ ਕਿ ਟੱਚ ਕਰਨ ਵਾਲੀਆਂ ਚੀਜ਼ਾਂ ਯਾਨੀ ਕਿ ਕਿਤਾਬਾਂ 'ਚ ਹੁੰਦੀਆਂ ਨੇ। ਅਤੇ ਮੈਂ ਵੀ ਤੁਹਾਨੂੰ ਵੀ ਕਹਾਂਗਾ, ਜੇ ਤੁਸੀਂ ਮੇਰੇ ਤੋਂ ਕੁਝ ਸਿੱਖਣਾ ਤਾਂ ਬਸ ਮੇਰੇ ਤੋਂ ਤਾਂ ਚਲੋ ਕੀ ਸਿੱਖਣਾ, ਮਤਲਬ ਮੇਰਾ ਜੇ ਤੁਸੀਂ ਮੇਰਾ ਸਾਡੇ ਵਲੋਗ ਦੇਖ ਰਹੇ ਹੋ ਤਾਂ ਇਹ ਚੀਜ਼ ਤੁਹਾਨੂੰ ਜ਼ਰੂਰ ਮੈਸੇਜ ਆਏਗਾ ਵੀ ਕਿਤਾਬਾਂ ਜ਼ਰੂਰ ਪੜ੍ਹੋ ਅਤੇ ਆਪਣੇ ਪਿਆਰ ਨਾਲ, ਫੈਮਿਲੀ ਨਾਲ ਪਿਆਰ ਕਰੋ ਆਪਣੇ, ਹੈ ਨਾ, ਬਸ ਇਹ ਚੀਜ਼ਾਂ। ਹੁਣ ਅੱਗੇ ਛੋਲੇ ਭਟੂਰੇ। ਇੱਧਰ ਦੇਖਿਓ, ਘਰ ਦੇਖਿਓ ਬਣਾਇਆ, ਨਾਲ ਉਹ ਲੈਂਪ ਲੱਗਾ ਹੋਇਆ, ਦੇਖਿਓ ਕਿੰਨਾ ਵਧੀਆ, ਦੇਖੋ ਦੇਖ ਕਿੰਨਾ ਘੈਂਟ ਬਣਾ ਕੇ, ਥੱਲੇ ਸਿਰਹਾਣੇ ਰੱਖੇ ਹੋਏ ਨੇ, ਗੱਦੀਆਂ ਰੱਖੀਆਂ ਹੋਈਆਂ ਇੱਦਾਂ ਬਣਾ ਕੇ।
ਇਹ ਵੇਖੋ ਮੇਰੀ ਬੈੱਡ ਸ਼ੀਟ। ਇਹ ਵੇਖੋ, ਇਹ ਮੇਰੀ ਬੈੱਡ ਸ਼ੀਟ ਹੈ ਬੈਡਸ਼ੀਟਾਂ।
ਹਾਂ, ਕੀ ਬਾਤ ਹੈ, ਕਿੰਨਾ ਸੋਹਣਾ ਯਾਰ, ਇਹਨੇ ਸਿੰਗਲ ਬੈੱਡ ਬਣਾਇਆ ਹੋਇਆ। ਉਹ ਸਾਹਮਣੇ ਦੇਖੋ, ਆਪਣਾ ਸਾਰਾ ਸਮਾਨ ਰੱਖਿਆ ਹੈ।
ਨਹੀਂ, ਜਦੋਂ ਅਸੀਂ ਚੱਪਲ ਪਾ ਕੇ ਆਉਂਦੇ ਆ ਨਾ ਬਾਹਰੋਂ ਦੀ, ਜਦੋਂ ਅਸੀਂ ਥੱਕ ਜਾਂਦੇ ਆ, ਇੱਥੇ ਚੱਪਲ ਤਾਰ ਕੇ ਸੋ ਸਕਦੇ ਆ ਇੱਥੇ।
ਹਾਂਜੀ, ਅੱਛਾ, ਵੈਰੀ ਗੁੱਡ। ਆ ਦੇਖੋ, ਮੈਟ ਰੱਖਿਆ ਹੋਇਆ। ਸਹੀ ਹੈ ਬ్రో, ਵਧੀਆ ਯਾਰ ਬਾਬੂ ਸੋਨੇ।
ਪਾਪਾ, ਤੁਸੀਂ ਵੀ ਐਵੇਂ ਹੀ ਕਰਦੇ ਸੀ, ਤਿੰਨ ਸਿਰਹਾਣੇ ਲੈ ਕੇ।
ਨਹੀਂ ਯਾਰ, ਸਾਨੂੰ ਕਿੱਥੇ ਇਦਾਂ ਦਾ ਆਉਂਦਾ ਹੀ ਨਹੀਂ ਸੀ ਕੁਛ ਇਦਾਂ ਦਾ ਕਰਨਾ,
ਉਹ ਪਰ
ਕ੍ਰੀਏਟੀਵਿਟੀ ਨਹੀਂ ਸੀ ਆਉਂਦੀ ਹੈਗੀ ਇੰਨੀ ਕਰਨੀ।
ਉਹ
ਯੈਸ ਜੀ, ਤੇ ਤਿਆਰੀਆਂ ਹੋ ਚੁੱਕੀਆਂ ਨੇ ਭਟੂਰੇ ਤੇ ਛੋਲੇ ਬਣਨ ਦੀਆਂ। ਹਾਂਜੀ, ਤੇ ਉਹਦੇ ਲਈ ਆਪਾਂ ਪਿਆਜ਼ ਪੂਜ ਕੱਟ ਲਏ ਨੇ ਤੇ ਮਨਪ੍ਰੀਤ ਹੁਣ ਪੂਰੇ ਜੋਰਾਂ ਸ਼ੋਰਾਂ ਨਾਲ ਲੱਗ ਚੁੱਕੀ ਏ ਤੇ ਵਿਚਾਰੀ ਕੱਲੀ ਮਿਹਨਤ ਕਰ ਰਹੀ ਹੈ ਰਸੋਈ ਦੇ ਵਿੱਚ, ਸਾਥ ਦੇਣ ਵਾਲਾ ਕੋਈ ਵੀ ਨਹੀਂ ਹੈਗਾ। ਸਾਥ ਦੇਣ ਵਾਲਾ ਸਿਰਫ ਮੈਂ ਹੀ ਆ, ਜਿਹੜਾ ਕਿ ਫੋਨ ਲੈ ਕੇ ਲੱਗਾ ਹੋਇਆ। ਤੇ ਚਲੋ ਕੋਈ ਗੱਲ ਨਹੀਂ, ਫਿਰ ਛੋਲੇ ਭਟੂਰੇ ਖਾਣੇ ਸਭ ਨੇ ਹੀ ਨੇ। ਤੇ
ਸ਼ਟ ਅਪ, ਆਉਣ ਵਾਲੀ ਉਹ ਵੀ।
ਤੇ ਤੇ ਇੱਧਰ ਹੁਣ ਟਮਾਟਰ ਕੱਢੇ ਜਾ ਚੁੱਕੇ ਨੇ, ਮਿਰਚਾਂ ਕੱਢੀਆਂ ਜਾ ਚੁੱਕੀਆਂ, ਪਿਆਜ਼ ਕੱਢੇ ਜਾ ਚੁੱਕੇ ਨੇ ਤੇ ਸਮਾਨ ਲੈਣ ਵਾਸਤੇ ਮੁਸਕਾਨ ਨੂੰ ਭੇਜ ਦਿੱਤਾ ਗਿਆ। ਤੇ ਬਸ ਹੁਣ ਤਿਆਰੀਆਂ ਫੁੱਲ ਜੋਰਾਂ ਤੇ ਆਪਣੇ ਭਟੂਰਿਆਂ ਛੋਲਿਆਂ ਦੀਆਂ ਹੋ ਚੁੱਕੀਆਂ ਨੇ ਜੀ। ਠੀਕ ਹੈ ਜੀ, ਟਮਾਟਰ ਕੱਟੇ ਜਾ ਰਹੇ ਨੇ ਹੁਣ ਇੱਥੇ ਵਿੱਚ ਪਾ ਕੇ ਇਹਦੇ ਤੇ ਗ੍ਰਾਈਂਡ ਕੀਤੇ ਜਾਣਗੇ। ਠੀਕ ਹੈ ਜੀ, ਹਾਂਜੀ। ਤੇ ਇੱਧਰ ਹਾਸੇ ਵਾਲੀ ਗੱਲ ਵੀ ਇੱਧਰ ਨੰਨੂ ਦੇ ਕੰਮ ਦੇਖ ਲਓ, ਵਿਚਾਰਾ ਇੱਕ ਏਦਾਂ ਬੈਠਾ ਹੋਇਆ ਤੇ ਇੱਕ ਦੀ ਵੇਖਿਓ ਕੱਲੀ ਗਰਦਨ। ਇਹ ਨੰਨੂ ਦੇ ਕੰਮ ਨੇ। ਇਹ ਬਸ ਨਾ ਕੋਈ ਨਾ ਕੋਈ ਏਦਾਂ ਦਾ ਕ੍ਰੀਏਟਿਵ ਜਿਹਾ ਕਰਦੀ ਰਹਿੰਦੀ, ਕ੍ਰੀਏਟਿਵ ਧੋਣ ਲਾ ਦਿੰਦੀ ਜੀ। ਤੇ ਹੁਣ ਟਮਾਟਿਆਂ ਦੀ ਤਰੀ ਬਣਾਈ ਜਾ ਚੁੱਕੀ ਏ। ਤੁਹਾਨੂੰ ਇੱਕ ਵਾਰੀ ਚੁੱਕ ਕੇ ਵਿਖਾ ਦਿਆਂ ਮਾੜਾ ਜਿਹਾ, ਮਾਈਕ ਲਾ ਲੈਂਦੋ। ਤੇ ਇਹ ਵੇਖੋ, ਓਏ ਇਹ ਤੇ ਕੁਝ ਹੋਰ ਹੀ ਬਾਹਰ ਆਉਣ ਲੱਗੇ। ਆਹ ਦੇਖੋ, ਟਮਾਟਿਆਂ ਦੀ ਤੇ ਮਿਰਚਾਂ ਦੀ ਚਟਨੀ ਬਣਾ ਦਿੱਤੀ ਏ।
ਤੇ ਇਹਨਾਂ ਤੋਂ ਬਹੁਤ
ਤੇ ਹੁਣ ਆਲੂ ਕੱਟੇ ਜਾ ਰਹੇ। ਆਲੂ ਕਿਉਂ ਕੱਟੇ ਜਾ ਰਹੇ ਨੇ?
ਵਧੀਆ ਬਣੇਗੀ ਸਭ।
ਅੱਛਾ, ਸਬਜੀ। Alright alright, that's good, that's good. ਹੂੰ ਓਕੇ।
ਲੈ ਤੜਕਾ ਲਾਣਾ ਆਪਾਂ। ਮੇਰੇ ਕੋਲ ਜੋ ਫਿਲਹਾਲ ਸੀ।
ਓਕੇ।
ਤੇਜ਼ ਪੱਤਾ ਵੀ ਸੀ ਤੇ ਸੁੱਕੀ ਲਾਲ ਮਿਰਚ ਤੇ ਮੋਟੀ ਇਲਾਇਚੀ।
ਹੂੰ ਹੂੰ ਠੀਕ ਹੈ।
ਇਹਨਾਂ ਨੂੰ ਪਹਿਲਾਂ ਪਾ ਕੇ ਵਿੱਚ ਤੜਕਾ ਲਾ ਦੇਣਾ। ਵਾਹਿਗੁਰੂ ਬਾਬਾ ਜੀ। ਪਿੱਛੇ ਹੋ ਜਾ, ਕਿਤੇ ਮਿਰਚ ਭੱਜ ਕੇ ਬਾਹਰ ਨਾ ਆ ਜਾਏ।
ਆਹੋ, ਆ ਜਾਂਦੀ ਹੁੰਦੀ ਨਾ ਆਪਣੇ ਪੁਰਾਣੇ ਵਲੋਗਾਂ ਦੇ ਵਿੱਚ ਮਿਰਚ ਉੱਡ ਕੇ ਬਾਹਰ ਆ ਜਾਂਦੀ ਹੁੰਦੀ।
ਹਰ ਵਾਰ ਦਾ ਹੀ ਕੰਮ ਹੁੰਦਾ
ਸਹੀ ਗੱਲ ਹੈ। ਤੇ ਹੁਣ ਵਿੱਚ ਮਿਰਚ, ਕੜੀ ਪੱਤਾ ਤੇ ਕੀ ਕੀ ਸੱਟਿਆ ਹੋਰ?
ਐ ਹੋ ਗਈ ਹੈ ਮਿਰਚਾਂ,
ਇਲਾਇਚੀ, ਇਲਾਇਚੀ, ਹਾਂ, ਮੋਟੀ ਇਲਾਇਚੀ।
ਇਲਾਇਚੀ, ਮੋਟੀ ਇਲਾਇਚੀ। ਪਿੱਛੇ ਹੋ ਜਾ ਤੂੰ।
ਇਹਨਾਂ ਨੂੰ ਪਿੱਛੇ ਹੋ ਜਾ ਬਾਈ, ਪਟਾਕੇ ਪੈਣ ਲੱਗੇ ਹੁਣ। ਅੱਗੇ ਮਨਪ੍ਰੀਤ ਨੇ ਇੱਕ ਵਾਰੀ ਅੱਗ ਲਾਤੀ ਸੀ ਪਤਾ, ਪਟਾਕੇ ਪਵਾਤੇ ਸੀ, ਭਾਂਬੜ ਮਚਾਤੇ ਸੀ। ਤੇ ਉਹ ਵੀਡੀਓ ਨੇ ਵੀ ਬੜੇ ਭਾਂਬੜ ਮਚਾਏ ਸੀਗੇ ਆਪਣੀ ਨੇ।
ਗੱਲ।
ਉਹਦੇ ਕਰਕੇ ਇੱਥੇ ਪਹੁੰਚੇ ਆਪਾਂ।
ਰਹਿੰਦੇ ਨੇ।
ਓਏ
ਤੇ ਉਹਨਾਂ ਪਿਆਜ਼ ਤੇ ਟਮਾਟਰ ਪਹਿਲਾਂ ਭੁੰਨ ਲੈਣੇ ਨੇ, ਫਿਰ ਵਿੱਚ ਇਹ ਸੁੱਕੇ ਮਸਾਲੇ ਪਾ ਦੇਣੇ ਆ।
ਟਮਾਟੇ, ਹਾਂ
ਨਵੇਂ ਮਸਾਲੇ ਲੱਭੇ ਮੈਨੂੰ।
ਅੱਛਾ, ਚਨਾ ਮਸਾਲਾ, ਵੈਰੀ ਗੁੱਡ। ਇੱਕ ਮਿੰਟ, ਮੈਂ ਮਾਈਕ ਲੈ ਕੇ ਆਇਆ ਦੂਜਾ। ਪਲੇਟਾਂ 'ਚ ਨਮਕ,
ਥੋੜਾ ਹੀ ਪਿੰਕ ਹੈ।
ਆਲੂ ਕੱਟ ਲਏ ਨੇ, ਹਲਦੀ ਪੈਣ ਲੱਗੀ ਹੈ। ਲਓ ਜੀ, ਕੀ ਬਾਤ ਹੈ। ਇੱਧਰ ਵੇਖੋ, ਪਿਆਜ਼ ਹੁਣ ਚਿੱਟੇ ਚਿੱਟੇ ਨੇ, ਥੋੜੀ ਦੇਰ ਤੱਕ ਹਰੇ ਹੋ ਜਾਣੇ ਨੇ। ਠੀਕ ਹੈ ਜੀ, ਇਹ ਗਰਮ ਮਸਾਲਾ ਆ ਗਿਆ, ਨਾਲ ਨਾਲ ਦੱਸੀ ਜਾਓ।
ਇਹ ਗਰਮ ਮਸਾਲਾ, ਇਹ ਚਨਾ ਮਸਾਲਾ,
ਓਕੇ, ਥੋੜਾ ਉੱਚੀ ਬੋਲੋ।
ਓਕੇ।
ਚਲੋ ਜੀ, ਮਸਾਲੇ ਹੁਣ ਇੱਕ ਥਾਂ ਤੇ ਇਕੱਠੇ ਹੋ ਰਹੇ ਨੇ।
ਫਿਰ ਪਤਾ ਲੱਗ ਜਾਣਾ ਸਾਰਾ।
ਤੇ ਇੱਧਰ ਸਾਡਾ ਮਸਾਲਾ, ਉਹ ਇੱਧਰ ਸਾਡਾ ਮਸਾਲਾ
ਤੇ ਇਹ ਮਾਸਟਰ ਕਿੰਗ ਹੈ ਕੋਈ,
ਨਮਕ ਖਾ ਖਾ ਕੇ ਮੈਂ ਨਮਕ ਪਾ ਲਿਆ।
ਕੀ ਹੈ?
ਇਹ ਕਿਚਨ ਕਿੰਗ ਹੈ, ਪਹਿਲੀ ਵਾਰ ਇਸਤੇਮਾਲ ਕਰਨਾ।
ਓਕੇ, ਇਹ ਰਸੋਈ ਦਾ ਰਾਜਾ, ਰਸੋਈ ਦਾ ਰਾਜਾ ਮਸਾਲਾ ਇਹੋ ਜਿਹਾ ਕੀ ਹੈ ਇਹਦੇ ਚ?
ਹਾਂ, ਇਹ ਤੇ ਹੁਣ ਖਾ ਕੇ ਪਤਾ ਲੱਗੇਗਾ।
ਮਿਕਸ ਸਬਜ਼ੀਆਂ ਦਾ ਮਸਾਲਾ ਇਹ, ਹੈਨਾ?
ਤੇ ਇਹ ਦੇਗੀ ਮਿਰਚ ਹੋ ਗਈ, ਨਾਲ ਨਾਲ ਆਪਾਂ ਹਿਲਾਈ ਜਾਣਾ ਇਹਨੂੰ।
ਓਕੇ, ਹਾਂ ਇਹਨੂੰ ਹਿਲਾਈ ਜਾਓ ਬਾਈ।
ਇਹ ਤਾਂ ਸਭ ਨੂੰ ਪਤਾ ਹੈ।
ਓਏ ਕੁੱਕਰ ਨਾ ਸੱਟ ਲਈ ਭਰਾਵਾ, ਨਾਨੂ ਤੂੰ ਪਿੱਛੇ ਹੋ ਜਾ ਭਰਾਵਾ, ਰਸੋਈ ਹੈ।
ਕੋਈ ਰੂਮ ਨਹੀਂ ਹੈ।
ਹਾਂ ਰੂਮ ਨਹੀਂ ਹੈ ਤੇ ਨਾਲੇ ਅਸੀਂ ਆ ਇਸ ਟਾਈਮ ਕਿਚਨ ਦੇ ਵਿੱਚ ਦੋ ਜਣੇ, ਤਿੰਨ ਜਣੇ, ਖਾਸ ਕਰਕੇ ਮੈਂ ਤੇ ਮਨਪ੍ਰੀਤ ਪੜਾਕੇ ਪਾ ਦਿੰਦੇ ਹੁੰਦੇ ਆ।
ਇੱਕ ਹੈ ਚਾਚੀ, ਇੱਕ ਮੈਂ, ਇੱਕ ਚਾਰ ਜਾਣੇ।
ਨਿਕਲਦਾ ਹੀ ਨਹੀਂ ਪਿਆ ਦੇਗੀ ਮਿਰਚ। ਲਓ ਜੀ, ਇੰਨੇ ਤਰ੍ਹਾਂ ਦੇ ਮਸਾਲੇ ਵਿੱਚ ਪੈਣੇ ਨੇ ਤੇ ਫੇਰ ਜਾ ਕੇ ਬਣਨਾ ਹੈ ਛੋਲੇ।
ਇਹ ਨਿਕਲ ਗਈ ਦੇਗੀ ਮਿਰਚ,
ਹਾਂਜੀ, ਹਲੇ ਤੇ ਭਟੂਰਿਆਂ ਦੀ ਤੇ ਵਾਰੀ ਨਹੀਂ ਆਈ, ਬਹੁਤ ਦੂਰ ਨੇ ਹਲੇ ਭਟੂਰੇ।
ਛੋਲੇ ਭਟੂਰੇ।
ਠੀਕ ਹੈ।
ਠੀਕ ਹੈ ਨਾ?
ਦੂਜੀ ਲਾਲ ਮਿਰਚ ਪਾਣੀ ਸਿੰਪਲ,
ਕੀ ਕਹਿ ਰਿਹਾ ਕਾਕੇ ਤੂੰ?
मतलब है बहुत लेट बनेगा।
ਹਾਂ ਥੋੜਾ ਲੇਟ ਬਣੇਗਾ, ਅੱਜ ਸਬਰ ਕਰਨਾ ਪੈਣਾ।
ਇਹ ਸਿੰਪਲ ਲਾਲ ਮਿਰਚ,
ਤੇ ਆ ਲਾਲ ਮਿਰਚ ਪਾ ਦੀ ਸਿੰਪਲ। ਤੇ ਹੁਣ ਇਸ ਤੋਂ ਬਾਅਦ ਮਸਾਲੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਬਣਾਉਣਾ, ਫਿਰ ਉਹ ਤੋਂ ਬਾਅਦ ਛੋਲੇ ਛੂਲੇ ਪਾ ਕੇ ਸਬਜ਼ੀ ਬਣ ਜਾਣੀ ਹੈ। ਫਿਰ ਇਹਨਾਂ ਨੇ ਆਟਾ ਉਟਾ ਗੁੰਨਣਾ, ਆਟਾ ਗੁੰਨ ਕੇ ਰੱਖਣਗੇ ਤੇ ਉਹ ਥੋੜੇ ਟਾਈਮ ਰੱਖ ਰੱਖਣਾ ਪੈਣਾ। ਕੱਲਾ ਆਟਾ ਥੋੜੀ ਨਾਲ ਭਟੂਰੇ ਆਟੇ ਤੇ ਥੋੜੀ ਬਣਦੇ ਨੇ।
ਮੈਦਾ,
ਹਾਂ ਮੈਦਾ ਮੈਂ ਡਰਾਈ ਦਿੱਤਾ ਸੀ ਮੈਨੂੰ ਤੇ ਮੈਦਾ ਯਾਨੀ ਕਿ ਗੁੰਨ ਕੇ ਰੱਖਣਾ ਤੇ ਉਹਦੇ ਫਿਰ ਭਟੂਰੇ ਬਣਨੇ ਨੇ। ਪੂਰਾ ਪਿਓਰ ਮੈਦਾ ਕਿ ਆਟਾ ਵੀ ਵਿੱਚ ਮਿਕਸ ਕਰਨਾ?
ਮੈਦਾ ਹੀ।
ਫਿਰ ਬਣਦੇ ਨਹੀਂ ਹੈ ਨਾ ਭਟੂਰੇ, ਹੈਨਾ, ਜੇ ਵਿੱਚ ਆਪਾਂ ਆਟਾ ਮਿਕਸ ਕਰ ਦਈਏ, ਹੈਨਾ।
ਹੂੰ
ਤੇ ਚਲੋ ਮੈਦੇ ਦੇ ਬਣਾਉਂਦੇ ਆ। ਤੇ ਹੁਣ ਮੈਂ ਕਿਹਾ ਚਲੋ ਤੁਸੀਂ ਜਦ ਤੱਕ ਸਬਜ਼ੀ ਸੁਬਜ਼ੀ ਬਣਾਓ, ਮੈਂ ਥੋੜਾ ਰੈਸਟ ਕਰ ਲਾਂ, ਕਿਉਂਕਿ ਵੀਡੀਓ ਬਣਾਉਂਦੇ ਬਣਾਉਂਦੇ ਮੈਂ ਥੱਕ ਗਿਆ ਨਾ।
ਓ ਮਾਈ ਗੋਡ, ਇੰਨੀ ਥਕਾਵਟ, ਲੱਤਾਂ ਨਾ ਘੁੱਟਦੀ ਆਪਾਂ ਇਹਨਾਂ ਦੀਆਂ ਹੈ।
ਕੁੱਟੋ ਕੁੱਟੋ
ਵਿਚਾਰੇ ਥੱਕ ਗਏ ਨੇ ਵੀਡੀਓ ਬਣਾਉਂਦੇ ਬਣਾਉਂਦੇ।
ਕੁੱਟੋ ਕੁੱਟੋ, ਲੱਤਾਂ ਕਿਉਂ ਨਹੀਂ ਕੁੱਟਣੀਆਂ? ਕੁੱਟੋ ਕੁੱਟੋ ਲੱਤਾਂ।
ਕੁਛ ਚਾਹੀਦਾ ਕੁਛ ਸੇਵਾ ਪਾਣੀ ਦੇ ਵਿੱਚ ਜਾਣ?
ਹਾਂ ਜਲ ਜੁਲ ਉਹ ਬਣਾ ਲਓ, ਉਹ ਬਣਾ ਲਓ, ਨਿੰਬੂ ਪਾਣੀ ਬਣਾ ਲਓ।
ਬਣਾ ਲਓ,
ਕੋਈ ਨੀ, ਤੁਸੀਂ ਚਲੋ, ਤੁਹਾਡੇ ਲਈ ਉੱਥੇ ਹੀ ਆਉਂਦਾ ਨਿੰਬੂ ਪਾਣੀ।
ਹਾਂ ਬਣਾਓ ਬਣਾਓ ਨਿੰਬੂ ਪਾਣੀ,
ਪਰੋਸ ਕੇ ਭੇਜਾਂਗੇ ਕੱਚ ਦੇ ਗਲਾਸਾਂ 'ਚ।
ਨਿੰਬੂ ਪਾਣੀ ਬਣਾਓ, ਜਲਦੀ ਕਰੋ। ਹੁਣ ਜੀ ਮਸਾਲੇ ਪੈਣ ਲੱਗੇ ਨੇ, ਖਾਂਸੀ ਬਹੁਤ ਜ਼ਿਆਦਾ ਲਵਾਤੀ ਹੈ। ਵੈਰੀ ਇਹ ਕੀ ਥੱਲੇ ਲੱਗ ਗਿਆ ਮਸਾਲਾ, ਸੜ ਗਿਆ ਲੱਗਦਾ ਇਦਾਂ।
ਨਹੀਂ ਤੇ
ਲਓ ਜੀ ਛੋਲਿਆਂ ਦੀ ਆ ਗਈ ਵਾਰੀ ਤੇ ਛੋਲੇ ਵੀ ਪੈਣ ਲੱਗੇ ਨੇ ਵਿੱਚ। ਛੋਲੇ ਬਾਹਰ ਇੱਧਰ ਉੱਧਰ ਡਿੱਗ ਰਹੇ ਨੇ, ਇੱਧਰ ਉੱਧਰ ਜਾ ਰਹੇ ਨੇ, ਆਪਣੀ ਯਾਨੀ ਕਿ ਮੰਜ਼ਿਲ ਵੱਲ ਨਹੀਂ ਪਹੁੰਚ ਰਹੇ। ਕੁਝ ਛੋਲੇ ਰਾਹ 'ਚ ਹੀ ਰਹਿ ਰਹੇ ਨੇ।
ਡਰਦੇ ਪਏ ਨੇ ਥੋੜਾ।
ਹਾਂ ਹਾਂ, ਸੜਨ ਤੋਂ ਡਰਦੇ ਪਏ ਨੇ।
ਕਹਿ ਰਹੇ ਨੇ ਪਤਾ ਨਹੀਂ ਸਾਡਾ ਕੀ ਬਣਾਏਗੀ ਜਿਹੜੀ ਲੱਗੀ ਏ।
ਲਓ ਜੀ ਬਣ ਗਏ ਨੇ ਛੋਲੇ, ਚਾਰ ਹੋ ਗਏ ਰੈਡੀ ਸ਼ੈਡੀ। ਕੀ ਬਾਤ ਹੈ। ਮਿੱਠੀ ਦੀ ਤੁਹਾਨੂੰ ਪਿੱਛੇ ਆਵਾਜ਼ ਆ ਰਹੀ ਹੈ ਤੇ ਇਹਦਾ ਮਤਲਬ ਇਹ ਹੈ ਵੀ ਇੱਕ ਫੀਲਿੰਗ ਜੀ ਆਉਂਦੀ ਹੈ ਵੀ ਹਾਂ ਬਈ ਖਾਣਾ ਬਣ ਰਿਹਾ ਸੀ, ਤੇ ਖਾਣੇ ਵਾਲੀ ਫੀਲਿੰਗ ਨਹੀਂ ਆਉਂਦੀ ਕਿ ਹਾਂ ਰਸੋਈ 'ਚ ਵੜੇ ਹੋਏ ਆ ਤੇ ਖਾਣਾ ਬਣ ਰਿਹਾ। ਹੁਣ ਉਹਨੂੰ ਮੈਂ ਕਿਹਾ ਬੰਦ ਕਰਾ ਯਾਰ ਥੋੜੀ ਦੇਰ ਲਈ, ਫੇਰ ਆਪਾਂ, ਪਰ ਫੀਲਿੰਗ ਆਉਂਦੀ ਹੈ ਇਹਦੇ ਨਾਲ ਖਾਣੇ ਦੀ ਕਿ ਨਹੀਂ ਖਾਣਾ ਬਣ ਰਿਹਾ।
ਸਹੀ ਗੱਲ।
ਤੇ ਹੁਣ ਮੈਦਾ ਇਹਨਾਂ ਨੇ ਗੁੰਨਣਾ, ਲੈ ਵੀ ਆਪੇ ਬੰਦ ਹੋ ਗਈ। ਤੇ ਮੈਦਾ ਹੁਣ ਇਹਨਾਂ ਨੇ ਗੁੰਨਣਾ। ਤੇ ਇਹ ਯਾਰ ਕਿੰਨੇ ਕੁ ਬਣ ਜਾਣਗੇ ਇਹਦੇ ਨਾਲ ਭਟੂਰੇ?
ਬਣ ਜਾਣੇ ਨੇ ਯਾਰ।
ਤੇ ਇਹ ਰਿਫਾਈਨਡ ਆਇਲ
ਘੱਟ ਲੱਗਦਾ ਤੁਹਾਨੂੰ? ਘੱਟ ਲੱਗ ਰਿਹਾ?
ਹਾਂ ਥੋੜਾ ਘੱਟ ਲੱਗ ਰਿਹਾ ਮੈਨੂੰ।
ਨਹੀਂ, ਆ ਜਾਣੇ ਨੇ ਪੂਰੇ।
ਹਾਂ ਕਿਉਂਕਿ ਪੇੜੇ ਛੋਟੇ ਛੋਟੇ ਹੋਣੇ ਨੇ, ਵੱਡੇ ਵੱਡੇ ਬਣ ਜਾਣੇ ਨੇ ਨਾ ਭਟੂਰੇ।
ਹੂੰ।
ਇਹ ਕੀ ਹੈ?
ਨਮਕ।
ਮਿੱਠਾ ਸੋਡਾ ਕਿੱਥੇ?
ਉਹ ਪਿਆ ਪਰੇ।
ਅੱਛਾ ਜ਼ਿਆਦਾ ਨਾ ਪਾ ਦੀ ਕਿਤੇ, ਮੁੜ ਕੇ ਮੁੜ ਕੇ ਬਾਹਰ ਹੀ ਨਾ ਆਇਆ ਜਾਵੇ। ਸਮਝਦੀ ਨਾ, ਸਮਝ ਮੇਰੀ ਗੱਲ?
ਹੂੰ।
ਤੇ ਹੁਣ ਮਿੱਠਾ ਸੋਡਾ ਪਾਇਆ ਜਾ ਰਿਹਾ, ਬਸ ਇਹ ਵੀ ਬਚ ਬਚਾ ਕੇ ਪਾਇਆ ਜਾਵੇ, ਨਹੀਂ ਤੇ ਫਿਰ ਇਹ ਕੱਢਣਾ ਔਖਾ ਹੋ ਜਾਣਾ।
ਇਹ ਸੂਜੀ ਪਾਈ ਏ।
ਅੱਛਾ ਇਹ ਸੂਜੀ ਹੈ, ਸੂਜੀ ਤੇ ਭਾਵੇਂ ਵੱਧ ਪਾ ਲਓ, ਹੈਂ ਹੈਨਾ।
ਬਸ ਦੋ ਤਿੰਨ ਚਮਚ ਬਹੁਤ ਨੇ।
ਹਾਂ ਚਲੋ। ਤੇ ਸਪੈਸ਼ਲੀ ਇਹ ਪਾਇਆ ਜਾ ਰਿਹਾ ਈਨੋ, ਤੇ ਈਨੋ ਦਾ ਤੁਹਾਨੂੰ ਪਤਾ ਹੀ ਹੈ ਕੀ ਕੰਮ ਹੁੰਦਾ। ਇਹਨੇ ਫਲਫੀ ਜਿਹਾ ਬਣਾ ਦੇਣਾ ਇਹਨੂੰ ਜਦੋਂ ਗੁੰਨਿਆ ਜਾਣਾ ਹੈ ਨਾ।
ਹਾਂ।
ਤੇ ਨਜ਼ਾਰੇਦਾਰ। ਬਾਕੀ ਹੁਣ ਬਣ ਕੇ ਤੁਹਾਨੂੰ ਪਤਾ ਲੱਗਿਆ ਕੀ ਬਣਦਾ ਹੈ ਨਾ। ਤੇ ਹੁਣ ਵਾਰੀ ਹੈ ਦਹੀਂ ਦੀ।
ਘਰ ਦੀ ਜਮਾਈ ਹੋਈ ਹੈ ਵਾਲੀ।
ਲਓ ਜੀ, ਹਾਂ ਘਰ ਦੀ ਦਹੀਂ ਹੈ ਸਾਡੇ ਦੀ। ਇੰਨੀ ਕੀ ਪਾਣੀ ਹੈ?
ਯੈਸ।
ਮੈਂ ਕਹਿੰਦਾ ਵੱਧ ਪਾ ਦਾਂ, ਇਨਫ ਹੈ।
ਬਹੁਤ ਹੈ।
ਚਲੋ।
ਅਜਵੈਣ ਨਹੀਂ ਮਿਲੀ ਯਾਰ ਮੈਨੂੰ।
ਤੇ ਵਿੱਚ ਪਾਇਆ ਜਾ ਰਿਹਾ ਰਿਫਾਈਨਡ ਆਇਲ। ਹੁਣ ਤੁਸੀਂ ਦੇਖ ਲਿਆ ਨਾ ਕੀ ਕੀ ਚੀਜ਼ਾਂ ਪਈਆਂ, ਪਰ ਵੈਸੇ ਤਾਂ ਹੁਣ ਨੈਟ ਤੇ ਸਾਰਾ ਕੁਝ ਮਿਲ ਹੀ ਜਾਂਦਾ, ਪਰ ਫਿਰ ਵੀ ਸਾਡੇ ਵਲੋਗ ਵੀ ਤਾਂ ਨੈਟ ਤੇ ਹੀ ਨੇ।
ਸਾਡੇ ਵਲੋਗ ਦੇਖ ਕੇ ਸਿੱਖੋ ਤੁਸੀਂ, ਨਾਲੇ ਸਾਨੂੰ ਪੈਸੇ ਦਿਓ। ਹਾਂ ਹਾਂ ਬਿਲਕੁਲ ਦਿਓ।
ਨਹੀਂ ਹੈ।
ਸਾਨੂੰ ਤੁਸੀਂ ਸੁਪਰ ਚੈਟ ਕਰ ਸਕਦੇ ਹੋ, ਮੈਂਬਰਸ਼ਿਪ ਲੈ ਸਕਦੇ ਹੋ, ਠੀਕ ਹੈ। ਮੈਂਬਰਸ਼ਿਪ ਇੱਕ ਮਹੀਨੇ ਜਿਹੜੀ ਨਾਰਮਲ ਮੈਂਬਰਸ਼ਿਪ ਹੈ ਉਹ ਇੱਕ ਸੌ ਨੜਿਨਵੇਂ ਰੁਪਏ ਤੋਂ ਸਟਾਰਟ ਹੈ, ਉਹ ਤੁਸੀਂ ਲੈ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ, ਫੋਰਸ ਨਹੀਂ ਕਰਦੇ ਆਪਾਂ। ਸੁਪਰ ਚੈਟ ਭੇਜ ਸਕਦੇ ਹੋ, ਉਹ ਦੇਖ ਲਿਓ ਕੀ ਹੁੰਦਾ ਸੁਪਰ ਚੈਟ। ਤੇ ਲਓ ਜੀ ਹੁਣ ਪਾਣੀ ਦੀ ਵਾਰੀ, ਇਹ ਤਾਂ ਬਹੁਤ ਜ਼ਰੂਰੀ ਸੀ, ਪਾਣੀ ਤਾਂ ਪੈਣਾ ਹੀ ਪੈਣਾ। ਤੇ ਹੁਣ ਆਟਾ ਜਦੋਂ ਗੁੰਨਿਆ ਜਾਣਾ ਨਾ ਪੂਰਾ ਉੱਪਰ, ਫੇਰ ਦੇਖਾਂਗੇ, ਤੁਹਾਨੂੰ ਫੇਰ ਦਿਖਾਵਾਂਗਾ। ਹਾਂਜੀ, ਤੇ ਹੁਣ ਦੇਖੋ ਮਨਪ੍ਰੀਤ ਦੇ ਹੱਥਾਂ ਦਾ ਜਾਦੂ, ਤੇ ਜਾਦੂ ਆਹ ਦੇਖੋ, ਓਏ ਹੋਏ ਹੋਏ ਹੋਏ, ਪਾਥੀ ਬਣਾਤੀ ਹੈ ਬਈ ਆ, ਉਹਦੀ ਮੈਦੇ ਦੀ ਪਾਥੀ ਬਣਾਤੀ, ਐਂ ਲੱਗਦਾ ਭਟੂਰਾ ਹੀ ਹੈ ਹਨਾ, ਐਦਾਂ ਲੱਗ ਰਿਹਾ ਨਾ ਭਟੂਰਾ ਹੀ ਹੈ। ਤੇ ਇਹਦੇ ਚੋਂ ਕਈ ਭਟੂਰੇ ਨਿਕਲੇ, ਇੱਕ ਭਟੂਰੇ ਚੋਂ ਕਈ ਭਟੂਰੇ ਨਿਕਲਣੇ ਨੇ।
ਆਹੋ,
ਹਾਂਜੀ, ਤੇ ਹੁਣ ਮਨਪ੍ਰੀਤ ਨੂੰ ਛਾਈਆਂ ਪਈਆਂ ਨੇ ਸੁਸਤੀਆਂ, ਤੇ ਪਰ ਹੁਣ ਕੰਮ ਥੋੜਾ ਹੀ ਰਹਿ ਗਿਆ ਸਾਡਾ।
ਸਹੀ ਗੱਲ।
ਇੱਧਰ ਆਟਾ ਦੇਖੋ ਤੁਸੀਂ ਐਨ ਘੈਂਟ ਹੋ ਗਿਆ, ਤੇ ਇੱਧਰ ਸਬਜ਼ੀ ਸਾਡੀ ਦੇਖੋ ਤੁਸੀਂ ਚੈੱਕ ਕਰੋ, ਛੋਲੇ ਇਹ ਥੋੜੇ ਰਿੱਝ ਕੇ ਨਾ ਥੋੜੇ ਜਿਹੇ ਹੋਰ ਹੋ ਜਾਣੇ ਨੇ ਸੈੱਟ, ਹੈ ਨਾ।
ਸਬਜ਼ੀ ਵੀ ਹੋ ਗਈ। ਉਹ ਰਿੱਝ ਗਏ ਨੇ, ਟੇਸਟ ਕਰਕੇ ਵੇਖੇ ਅਸੀਂ।
ਨਹੀਂ ਥੋੜੇ ਥੋੜੇ ਉਹ ਹੋਏ ਨਾ, ਟਾਈਮ ਜਿਹਾ ਹੋ ਜਾਏ ਇਹਨਾਂ ਨੂੰ, ਏਦਾਂ ਹੀ ਰਹਿਣ ਦੇ, ਫਿਰ ਹੋਰ ਜ਼ਿਆਦਾ ਘੈਂਟ ਹੋ ਜਾਣਾ। ਨਹੀਂ ਤੇ ਬਾਕੀ ਘੈਂਟ ਬਣ ਗਏ ਨੇ ਉਦਾਂ।
ਹੂੰ
ਤੇ ਹੁਣ ਵਾਰੀ ਏ ਭਟੂਰਿਆਂ ਦੇ ਤੈਰਨ ਦੀ। ਇਹ ਭਟੂਰਿਆਂ ਦਾ ਹੈਗਾ ਸਮੁੰਦਰ, ਤੇ ਆ ਗਏ ਨੇ ਭਟੂਰੇ। ਤੁਕ ਮੇਰੀ ਕੋਈ ਰਲਦੀ ਨਹੀਂ, ਪਰ ਚਲੋ ਕੋਈ ਗੱਲ ਨਹੀਂ, ਮਾਫ ਕਰਿਓ। ਛੋਟੇ ਛੋਟੇ ਪੇੜੇ ਹੋ ਰਹੇ ਨੇ, ਛੋਟੇ ਛੋਟੇ, ਹੈਨਾ, ਘੈਂਟ ਲੱਗ ਰਹੇ ਨੇ।
ਹੂੰ
ਇੱਧਰ ਸਲਾਦ ਕੱਟਿਆ ਜਾ ਚੁੱਕਿਆ, ਦੇਖੋ ਪਿਆਜ਼ ਕੱਟੇ ਜਾ ਚੁੱਕੇ ਨੇ।
ਅੱਛਾ, ਅਚਾਰ ਮਿਕਸ ਕਰ ਲਈਏ।
ਹਾਂ, ਅਚਾਰ ਮਿਕਸ ਕਰ ਲਓ ਇਹਦੇ 'ਚ, ਘੈਂਟ ਲੱਗੇਗਾ, ਨਜ਼ਾਰਾ ਆਏਗਾ।
ਹਨਾ, ਅੰਬ ਦਾ ਅਚਾਰ
ਹਾਂ ਹਾਂ
ਮਿਕਸ।
ਮਿਕਸ ਕਰ ਲਓ। ਨਹੀਂ ਨਹੀਂ ਬੜਾ ਮਜ਼ਾ ਆਏਗਾ, ਸੀਰੀਅਸਲੀ ਮਜ਼ਾਕ ਨਹੀਂ।
ਐਵੇਂ ਹੀ ਹੁੰਦਾ।
ਪਿਆਜ਼ਾਂ ਦੇ ਵਿੱਚ ਹਮੇਸ਼ਾ ਅਚਾਰ ਮਿਕਸ ਕਰਕੇ ਭਟੂਰੇ ਛੋਲਿਆਂ ਨਾਲ ਖਾਧੇ ਜਾਂਦੇ ਨੇ, ਤਾਂ ਕਰਕੇ। ਤੇ ਇੱਧਰ ਆਪਾਂ ਭਟੂਰਿਆਂ ਵਾਸਤੇ ਇਹ ਬੇਸ ਸੈੱਟ ਕਰ ਲਿਆ ਵੀ ਇਹਦੇ ਤੇ ਰੱਖਣੇ ਨੇ। ਤੇ ਹੁਣ ਦੇਖਦੇ ਹਾਂ ਪਹਿਲਾ ਭਟੂਰਾ ਜਦੋਂ ਅੰਦਰ ਜਾਏਗਾ ਤੇ ਕਿੰਨਾ ਮਜ਼ਾ ਆਏਗਾ। ਹੁਣ ਲੱਗਦੇ ਆ, ਦੇਖਦੇ ਆ ਕਿਹਨੂੰ ਕਿਹਨੂੰ ਜ਼ਿਆਦਾ ਭੁੱਖ ਲੱਗੀ ਹੈ, ਉਸ ਹਿਸਾਬ ਨਾਲ ਭਟੂਰੇ ਫੁੱਲਣੇ ਸ਼ੁਰੂ ਹੋ ਜਾਣੇ ਨੇ, ਠੀਕ ਹੈ ਨਾ। ਹੋਰ ਸਵੇਰ ਦਾ ਲਟਕਾਇਆ ਹੋਇਆ ਸਾਨੂੰ ਇਹਨਾਂ ਨੇ, ਰੋਟੀਆਂ ਖਵਾ ਕੇ ਪਹਿਲਾਂ ਸਾਰਿਆ ਸਵੇਰੇ।
ਸਵੇਰ ਦੇ ਭਟੂਰੇ ਭਟੂਰੇ ਭਟੂਰੇ।
ਜੇ ਸਵੇਰੇ ਸਵੇਰੇ ਭਟੂਰੇ ਬਣਦੇ ਹੋਰ ਵੀ ਮਜ਼ਾ ਆਉਣਾ ਸੀ।
ਇਹਨਾਂ ਨੂੰ ਭੁੱਖ ਲੱਗੀ ਸੀ, ਮੰਨੀ ਨੂੰ ਤੇ ਡੈਡੀ ਨੂੰ, ਬਹੁਤ ਤੇਜ਼।
ਹਾਂ ਹਾਂ
ਫਿਰ ਅਸੀਂ ਕਿਹਾ ਐਵੇਂ ਤੇ ਸਰਨਾ ਨਹੀਂ ਹੈਗਾ,
ਸਹੀ ਗੱਲ ਹੈ।
ਅਸੀਂ ਵੀ ਨਾਲੇ ਖਾਲੀ ਪੇਟ ਕਿੰਨੀ ਦੇਰ ਲੱਗੀਆਂ ਰਵਾਂਗੀਆਂ।
ਹੂੰ, ਇਹ ਵੀ ਗੱਲ ਸਹੀ ਹੈ। ਤੇ ਇਹ ਏਦਾਂ ਹੀ ਬਣਨੇ ਨੇ, ਗੋਲ ਗੋਲ ਨਹੀਂ ਹੋਣੇ?
ਹੱਥ ਨਾਲ ਕਰ ਲੈਣਾ ਇਦਾਂ ਇਦਾਂ। ਅੱਛਾ, ਉਹ ਹੱਥ ਨਾਲ ਕੀ ਕਹਿੰਦੇ ਹੁੰਦੇ ਨੇ, ਹੱਥ ਨਾਲ ਜਿਹੜਾ ਕਰਦੇ ਆ ਆਪਾਂ ਰੋਟੀਆਂ, ਹਾਂ ਇਦਾਂ, ਇਹਨੂੰ ਕੀ ਕਹਿੰਦੇ ਨੇ?
ਛੰਡ ਲਓ।
ਹਾਂ, ਇਹਦੇ ਨਾਲ ਕਰ। ਹਾਂ, ਦੇਖੀ ਕਿੱਦਾਂ ਵੱਡੀ ਹੋ ਜਾਣੀ, ਵੱਡਾ ਹੋ ਜਾਣਾ ਇਹਨੇ। ਪਤਲਾ ਕਰਦੇ ਆ ਇਹਨੂੰ, ਬਿਲਕੁਲ ਪਤਲਾ।
ਚੱਲ।
ਹੇ ਵਾਹਿਗੁਰੂ, ਇਹਨੂੰ ਰਸੋਈ 'ਚ ਖੜਨ ਦਾ ਬਲ ਬਖਸ਼ੀ, ਖੜਿਆ ਨਹੀਂ ਜਾ ਰਿਹਾ। ਤੇ ਇੱਧਰ ਪਹਿਲਾ ਭਟੂਰਾ,
ਵਾਹਿਗੁਰੂ ਬਾਬਾ ਜੀ।
ਕੀ ਬਾਤ। ਉਹ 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 ਫੁੱਲਿਆ ਹੀ ਫੁੱਲਿਆ ਹੀ। ਖੜ ਜਾ, ਖੜ ਜਾ, ਖੜ ਜਾ, ਪਰੇ ਹੋ ਜਾ। ਛੇੜੀ ਨਾ, ਹੱਲੇ ਨਾ ਛੇੜੀ, ਹੱਲੇ ਨਾ ਛੇੜੀ, ਹੱਲੇ ਨਾ ਛੇੜੀ। ਫੁੱਲ ਲੈਣ ਦੇ, ਫੁੱਲ ਲੈਣ, ਫੁੱਲ ਲੈਣ ਦੇ।
ਇਹ ਤੇ ਹੋਰ ਵੱਡੇ ਹੁੰਦੇ ਨੇ ਹਨਾ, ਵੱਡੇ ਵੱਡੇ ਪੇੜੇ ਕਰਨੇ ਆਪਾਂ।
ਉਹ ਤਾਂ ਪੇੜੇ ਵੱਡੇ ਹੋਣਗੇ ਜਿੰਨੇ ਉਨੇ ਵੱਡੇ ਭਟੂਰੇ। ਹਾਂ, ਉਹ ਕਰੇਗੀ ਸ਼ਬਰੀਤ।
ਬਸ ਬੰਦ ਕਰ ਦੋ।
ਵਾਹ ਜੀ ਵਾਹ। ਖੜ ਜਾ, ਖੜ ਜਾ, ਹਲੇ ਖੜ ਜਾ, ਖੜ ਜਾ, ਹਲੇ ਹਲੇ ਉਹ ਪੱਕ ਲੈਣ ਦੇ ਨਾ ਪ੍ਰੋਪਰ।
ਉਹ ਪਿੱਛੇ ਪਿਆ।
ਹਾਂਜੀ, ਤੇ ਫਾਈਨਲੀ ਸਾਡੇ ਭਟੂਰੇ ਫੁੱਲ ਫੁੱਲ ਕੇ ਪਾਗਲ ਹੋਏ ਫਿਰਦੇ ਨੇ, ਆਹ ਦੇਖੋ। ਤੇ ਉਧਰ ਉਹ ਪਏ ਨੇ, ਤੇ ਬਸ ਸਾਈਜ਼ ਇਹਨਾਂ ਦੇ ਛੋਟੇ ਨੇ, ਪਰ ਇਹ ਆ ਵੀ ਘੈਂਟ ਭਟੂਰੇ ਫੁੱਲ ਰਹੇ ਨੇ, ਐਨ ਫੁੱਲ ਫੁੱਲ ਕੇ ਨਾ ਨਜ਼ਾਰਾ ਆ ਰਿਹਾ, ਪਾਗਲ ਹੋਏ ਫਿਰਦੇ ਨੇ ਭਟੂਰੇ ਸਾਡੇ। ਆਹ ਦੇਖੋ, ਆਹ ਦੇਖੋ, ਦੇਖੋ। ਤੇ ਮੈਂ ਖਾ ਕੇ ਟੇਸਟ ਭਟੂਰਾ ਹੀ ਕੀਤਾ ਹਲੇ, ਛੋਲੇ ਨਹੀਂ ਖਾਦੇ। ਤੇ ਉਹ ਆਪਾਂ ਤੁਹਾਡੇ ਨਾਲ ਹੁਣ ਖਾ ਕੇ ਸ਼ੇਅਰ ਕਰਦੇ ਆਂ ਵੀ ਕਿੱਦਾਂ ਦਾ ਬਣਿਆ ਹਨਾ, ਸਵਾਦ ਕਿੱਦਾਂ ਦਾ ਬਣਿਆ ਭਟੂਰੇ ਦਾ।
ਚਕਲਾ ਦੇ ਦੋ।
ਹੁਣ ਫੁੱਲ ਰਹੇ ਨੇ ਵਧੀਆ, ਤੇ ਹਲੇ ਦੋ ਤਿੰਨ ਹੀ ਬਣਾਏ ਨੇ, ਚਾਰ, ਤੇ ਹੁਣ ਬਣਾ ਰਹੇ ਆ, ਫਟਾਫਟ ਬਣਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ।
ਜਿਹੜੇ ਦੋ
ਨਵੀਂ ਟੀ-ਸ਼ਰਟ ਪਾ ਕੇ ਆਇਆ ਪਾਉਣ ਵਾਸਤੇ, ਤੇ ਪਿੱਛੇ ਸਟicker ਲਗਾਉਣਾ ਭੁੱਲ ਗਿਆ। ਦਿਖਾਈ, ਦਿਖਾਈ ਸਟicker ਦਾ, ਸਟicker ਦਿਖਾਈ। ਆਹ ਦੇਖੋ ਸਟicker, ਇਹ ਲਾਣਾ ਹੀ ਭੁੱਲ ਗਿਆ।
ਪੂੜੀਆਂ ਬਣਾ ਰਹੇ ਯਾਰ, ਦੱਸੋ ਯਾਰ।
ਪੂੜੀਆਂ ਨਹੀਂ, ਭਟੂਰੇ ਛੋਲੇ ਭਟੂਰੇ। ਹਾਂ, ਅੱਛਾ, ਏ ਏ ਏ ਏ ਓ ਹੋ ਹੋ ਹੋ, ਕੀ ਬਾਤ ਹੈ!
ਇੱਧਰ ਹੋਇਓ।
ਉਹ ਦੇਖੋ, ਵਾਹ ਜੀ ਵਾਹ।
ਇਹਦੇ ਉੱਤੇ ਤੇ ਪਾ ਮਾੜਾ ਜਿਹਾ ਤੇਲ।
ਪਾਣੀ ਪਾਓ ਇਹਦੇ ਤੇ, ਪਾਣੀ ਪਾਓ, ਪਾਣੀ ਨਹੀਂ ਪਾਓ ਸੱਚ, ਤੇਲ ਪਾਓ, ਤੇਲ ਪਾਓ, ਤੇਲ ਪਾਓ, ਪਾਓ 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 ਪਾਓ, ਤੇਲ ਪਾਓ, ਪਾਓ ਤੇਲ ਪਾਓ।
ਇਹ ਤੇਲ ਪਾ। ਬਸ ਤੜਕਾ ਮਾਰ ਦੋ। ਨੀਚੇ ਸੜ ਨਾ ਜਾਵੇ। ਵਾਓ ਵਾਓ ਵਾਓ, ਹੁਣ ਹੋ ਰਿਹਾ।
ਸੜ ਗਿਆ, ਸੜ ਗਿਆ, ਸੜ ਗਿਆ, ਸੜ ਗਿਆ, ਸੜ ਗਿਆ, ਸੜ ਗਿਆ, ਥੱਲਿਓਂ ਸੜ ਗਿਆ।
ਹੁਣ ਬੰਦੇ ਨੇ।
ਆ ਵਾਹ ਵਾਹ ਵਾਹ, ਚੱਲ ਬੱਲਿਆ ਚੱਲ। ਇਹ ਕੀ ਹੋ ਗਿਆ? ਡੁੰਗ ਕਿਉਂ ਪੈ ਗਿਆ ਜਦੋਂ ਵੀਡੀਓ ਬਣਾਈ? ਬੇਟੇ ਮੂੰਹ। ਲਓ ਜੀ, ਥਾਲੀ ਸਜਾਈ ਜਾ ਰਹੀ ਏ। ਆਹ ਦੇਖੋ, ਤੇ ਛੋਲੇ ਦੇਖੋ ਤੁਸੀਂ ਕਿੱਡੇ ਸੋਹਣੇ, ਕਿਆ ਬਾਤ ਹੈ, ਪੀਲੇ ਪੀਲੇ ਭਟੂਰੇ ਸਾਡੇ ਬਣ ਬਣ ਰੈਡੀ ਹੋ ਰਹੇ ਨੇ।
ਇੱਧਰ ਹੋਵੋ।
ਉਹ ਦੇਖੋ, ਆਹੋ, ਆ ਲਓ ਜੀ ਥਾਲੀ।
ਭਟੂਰੇ ਵਾ।
ਹੋਏ ਹੋਏ,
ਛੋਲੇ ਭਟੂਰੇ ਵਾਲੀ।
ਵਾਹ ਜੀ ਵਾਹ। ਬਸ ਇਹ ਲਾਲ ਥੋੜੇ ਜ਼ਿਆਦੇ ਹੋ ਗਏ ਨੇ, ਇਹ ਮੈਨੂੰ ਲੱਗਦਾ ਵਿੱਚ ਆਟਾ ਮਿਕਸ ਹੈ ਇਹਦੇ, ਤਾਂ ਕਰਕੇ ਨਾ ਜ਼ਿਆਦਾ ਲਾਲ ਹੈ।
ਇਹ ਨਕਲੀ ਮੈਦਾ ਹੈ, ਮੈਦਾ ਨਹੀਂ ਸਹੀ ਹੈਗਾ, ਤਾਂ ਇਹ ਲਾਲ ਹੋਏ, ਪਰ ਫਿਰ ਵੀ ਫੁੱਲ ਤੇ ਫੁੱਲੇ ਪ੍ਰੋਪਰ ਨੇ, ਐਨ ਭਟੂਰੇ ਘੈਂਟ ਤੇ ਬਹੁਤ ਵਧੀਆ।
ਮੈਦਾ ਤੇ ਮੈਦਾ ਹੀ ਆ ਨਕਲੀ।
ਹੁਣ ਟੇਸਟ ਕਰਦੇ ਆ, ਥੋੜੀ ਦੇਰ ਚ ਤੁਹਾਨੂੰ ਦੱਸਦੇ ਆ। ਹਾਂਜੀ, ਤੇ ਆ ਆਪਣੇ ਭਟੂਰੇ ਛੋਲੇ ਤੇ ਆਪਾਂ ਆਪਾਂ ਚੱਲੇ ਆ ਡੈਡੀ ਨੂੰ ਟੇਸਟ ਕਰਾਉਣ ਵਾਸਤੇ। ਹੈਲੋ ਡੈਡੀ, ਟੇਸਟ ਕਰੋ ਤੇ ਦੱਸੋ ਵੀ ਕਿੱਦਾਂ ਦੇ ਬਣੇ ਭਟੂਰੇ ਭਟੂਰੇ ਛੋਲੇ। ਮਨੀ ਅੱਗੇ ਕਰ ਬਈ, ਮਨੀ ਮਨੀ ਓਏ ਅੱਗੇ ਕਰ, ਸਾਰੇ ਜਣੇ ਟੇਸਟ ਕਰਨਗੇ।
ਆਏਗਾ ਤੂੰ? ਵਾਹਿਗੁਰੂ।
ਪਹਿਲੇ ਦਾਦੂ ਨੂੰ, ਪਹਿਲਾਂ ਦਾਦੂ ਨੂੰ।
ਫੜ ਰਹੇ ਫੜ।
ਚੱਲ ਦਾਦੂ ਦੱਸ, ਤੂੰ ਵੀ ਦੱਸੀ ਤੀ ਇਹਨੂੰ ਕਿੱਦਾਂ ਦੇ ਲੱਗੇ, ਠੀਕ ਹੈ?
ਵਾਹ,
ਚਲੋ।
ਇਹ ਗਰਮ ਤਾਂ ਨਹੀਂ? ਵਾਹ ਵਾਹ,
ਵਾਹ ਜੀ ਵਾਹ, ਕਿੱਦਾਂ ਦੇ ਘੈਂਟ।
ਫੁੱਲ ਗਿਆ।
ਮੈਂ ਵੀ ਨਾਲ ਦੇ ਨਾਲ ਟੇਸਟ ਕਰ ਹੀ ਲਵਾਂ।
ਓ ਹੋ ਹੋ, ਵਾਹ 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 ਵਾਹ।
ਸ਼ਕਲਾਂ ਤੇ ਆਪਣੀਆਂ ਇੰਝ ਹੋਈਆਂ ਵੀ ਜਿਵੇਂ।
ਆਹ,
ਇੱਕ ਮਿੰਟ।
ਹਾਂ, ਇਹ ਫੁੱਲਿਆ ਵਧੀਆ।
ਮੈਂ ਕਹਿੰਦਾ ਤਾਬੜਤੋੜ।
ਲਿਆ।
ਆਹਾ,
ਊ
ਇਹ ਚਿੱਟਾ ਵੀ ਹੈ, ਹਨਾ?
ਸਿਰਾ
ਕਿਆ ਚੀਜ਼ ਹੈ!
ਅੱਛਾ।
ਸਿਰਾ ਸਿਰਾ। ਹੁਣ ਪਿਆਜ਼ ਨਾਲ, ਹੁਣ ਪਿਆਜ਼ ਨਾਲ।
ਐ ਲੋ।
ਮੇਰਾ ਪਿਆਰ ਨਹੀਂ।
ਓਏ ਹੋਏ ਹੋਏ ਹੋਏ, ਭਟੂਰੇ ਛੋਲੇ ਓਏ ਬੜੇ ਘੈਂਟ ਬਾਈ।
ਵਧੀਆ ਬਣੇ ਨੇ।
ਗੱਲ ਤਾਂ ਸਬਜ਼ੀ ਦੀ ਹੈ ਨਾ ਸਾਰੀ, ਭਟੂਰੇ ਤਾਂ ਚਲੋ ਬਣ ਜਾਣ, ਸਬਜ਼ੀ ਨਾ ਸਵਾਦ ਬਣ ਫੇਰ।
ਬਾਜ਼ਾਰ ਨਾਲ ਆਪਣੇ ਬਣਾ ਕੇ ਖਾਓ।
ਹੂੰ ਘਰ ਬਣਾ ਕੇ ਖਾਓ। ਹੂੰ
ਕਾਕੇ, ਤੂੰ ਦੱਸ ਕਿੱਦਾਂ ਦੇ?
ਬਹੁਤ ਟੇਸਟੀ, ਬਹੁਤ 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 ਟੇਸਟੀ।
ਹੈਂ?
ਪਾਪਾ ਜੀ ਦਾ ਵੀ ਟੇਸਟੀ
ਆਹ
ਡੈਡੀ ਨੂੰ ਲਿਆ ਦੇ ਹੋਰ। ਹੈ,
ਆਹ,
ਵਾਹ ਜੀ।
ਆ।
ਹਾਂਜੀ, ਤੇ ਭਟੂਰੇ ਛੋਲੇ ਇੰਨੇ ਜ਼ਿਆਦਾ ਟੇਸਟੀ ਬਣੇ ਵੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਕਰਕੇ ਵੇਖੋ ਤੇ ਬਣਾ ਕੇ ਵੇਖੋ, ਠੀਕ ਹੈ? ਪਰ ਇੱਕ ਵਾਰੀ ਨੈਟ ਤੇ ਜ਼ਰੂਰ ਸਰਚ ਕਰ ਲਿਓ ਤੇ ਮੈਦਾ ਜਿਹੜਾ ਉਹ ਤੁਸੀਂ ਪਿਓਰ ਲੈ ਕੇ ਆਓ, ਠੀਕ ਹੈ ਨਾ? ਕਿਉਂਕਿ ਕਈ ਵਾਰੀ ਮੈਦਾ ਜਿਹੜਾ ਹੁੰਦਾ ਨਾ ਉਹ ਮਿਕਸ ਮਿਲ ਜਾਂਦਾ ਤੇ ਫਿਰ ਭਟੂਰੇ ਵਧੀਆ ਨਹੀਂ ਬਣਦੇ। ਤੇ ਪਰ ਫਿਰ ਵੀ ਸਾਡੇ ਵਧੀਆ ਬਣ ਗਏ ਨੇ ਤੇ ਅਸੀਂ ਕਿਉਂਕਿ ਸਕੀਮਾਂ ਸਕੂਮਾਂ ਲਾਈਆਂ, ਤੇ ਤੁਸੀਂ ਵੀ ਬਣਾ ਕੇ ਦੇਖੋ ਤੇ ਨਜ਼ਾਰੇ ਲਓ, ਠੀਕ ਹੈ ਜੀ, ਜ਼ਿੰਦਗੀ ਦੇ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਇਹ ਭਟੂਰਿਆਂ ਵਾਲਾ ਵਲੌਗ ਇੱਥੇ ਤੱਕ ਹੀ। ਬਾਏ ਬਾਏ, ਸਤਿ ਸ੍ਰੀ ਅਕਾਲ। ਹਾਂਜੀ, ਬਾਏ ਬਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਇੱਧਰ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਅੱਜ ਸਾਨੂੰ ਮਿਲਾ।
ਵਾਹ ਜੀ ਵਾਹ, ਭਟੂਰੇ ਛੋਲੇ, ਭਟੂਰੇ ਛੋਲੇ। ਹਾਂਜੀ, ਵਧੀਆ, ਚਲੋ ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।
ਰੁਕ ਜਾ ਯਾਰ। ਸਤਿ ਸ੍ਰੀ ਅਕਾਲ।
ਉਹ ਠੰਡਾ ਚਾਹੀਦਾ।